ਰਾਜਵੀਰ ਜਵੰਦਾ ਦੇ ਅੰਤਿਮ ਅਰਦਾਸ ਮੌਕੇ ਪਰਿਵਾਰ ਦਾ ਬੇਹੱਦ ਰੋ ਰੋ ਬੁਰਾ ਹਾਲ ਹੈ। ਉਹ ਮਾਂ ਰੋਂਦੀ ਦੇਖੀ ਨਹੀਂ ਜਾ ਰਹੀ ਜਿਸ ਦੀਆਂ ਅੱਖਾਂ ਦਾ ਤਾਰਾ ਇਸ ਜਹਾਨ ਤੋਂ ਰੁਖਸਤ ਹੋ ਗਿਆ, ਸਦਾ ਦੇ ਲਈ ਉਸ ਨੂੰ ਛੱਡ ਕੇ ਚਲਾ ਗਿਆ। ਇਹ ਉਹ ਮਾਂ ਏ ਜਿਸ ਨੇ ਇੱਕ ਦਿਨ ਵੀ ਆਪਣੇ ਪੁੱਤ ਨੂੰ ਦੇਖੇ ਬਗੈਰ ਨਹੀਂ ਗੁਜ਼ਾਰਿਆ ਹੋਵੇਗਾ। ਹੁਣ ਕਿੰਨੇ ਦਿਨ ਹੋ ਗਏ ਉਸ ਪੁੱਤ ਦੀ ਸ਼ਕਲ ਜਿਹੜੀ ਹੈ ਇਸ ਮਾਂ ਨੂੰ ਦੇਖਣ ਨੂੰ ਨਹੀਂ ਮਿਲੀ। ਇਹ ਮਾਂ ਆਪਣੇ ਉਸ ਪੁੱਤ ਨੂੰ ਦੇਖਣ ਦੇ ਲਈ ਤਰਸ ਰਹੀ ਹੈ। ਉਹਨਾਂ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ ਜੋ ਉਡੀਕਦੇ ਹੋਣਗੇ ਕਿ ਉਹਨਾਂ ਦਾ ਪਿਓ ਘਰ ਆਵੇਗਾ, ਪਰ ਹੁਣ ਉਹਨਾਂ ਦੀ ਇਹ ਖੁਆਹਿਸ਼ ਕਦੇ ਵੀ ਪੂਰੀ ਨਹੀਂ ਹੋ ਸਕਦੀ। ਰਾਜਵੀਰ ਜਵੰਦਾ ਦੇ ਨਿੱਕੇ ਲਾਡਲੇ ਪੁੱਤ ਦੀਆਂ ਤਸਵੀਰਾਂ ਅੰਤਿਮ ਅਰਦਾਸ ਮੌਕੇ ਬੇਹੱਦ ਭਾਵੁਕ ਕਰਕੇ ਰੱਖ ਦੇਣਗੀਆਂ। ਇਹ ਉਹ ਮਾਸੂਮ ਬੱਚਾ ਏ ਜਿਸ ਨੂੰ ਹਲੇ ਦੀਨ ਦੁਨੀਆ ਦਾ ਕੁਝ ਨਹੀਂ ਪਤਾ। ਸ਼ਾਇਦ ਉਸ ਨੂੰ ਇਹ ਵੀ ਸਮਝ ਨਹੀਂ ਹੋਣੀ ਕਿ ਹੁਣ ਉਸ ਨੂੰ ਆਪਣੇ ਪਿਤਾ ਦੀ ਸ਼ਕਲ ਜਿਹੜੀ ਹੈ ਇੱਕ ਝਲਕ ਵੀ ਕਦੇ ਦੇਖਣ ਲਈ ਨਹੀਂ ਮਿਲੇਗੀ। ਇਹ ਉਹ ਬੱਚਾ ਏ ਜਿਸ ਦੀ ਬਚਪਨੇ ਦੇ ਵਿੱਚ ਹੀ ਜਿਸ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਤਸਵੀਰਾਂ ਦੇਖ ਸਕਦੇ ਹੋ, ਬੱਚਾ ਕਿੰਨਾ ਉਦਾਸ ਹੈ। ਤਸਵੀਰਾਂ ਰਾਜਵੀਰ ਜਵੰਦਾ ਦੇ ਅੰਤਿਮ ਅਰਦਾਸ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਚਾਹਣ ਵਾਲੇ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਹੇ ਨੇ। ਹਰ ਕਿਸੇ ਦੀ ਅੱਖ ਨਮ ਹੈ। ਚਾਹਣ ਵਾਲੇ ਅੱਜ ਬਹੁਤ ਉਦਾਸ ਨੇ, ਦਿਲ ਭਰਿਆ ਹੋਇਆ ਸਭ ਦਾ। ਮਾਂ ਆਪਣੇ ਹੰਝੂਆਂ ਨੂੰ ਰੋਕ ਕੇ ਬੈਠੀ ਹੈ, ਪਰ ਸਬਰ ਉਸ ਤੋਂ ਜਿਹੜਾ ਨਹੀਂ ਹੋ ਰਿਹਾ। ਇਹ ਤਸਵੀਰਾਂ ਬਹੁਤ ਹੀ ਭਾਵੁਕ ਕਰਕੇ ਰੱਖ ਦੇਣ ਵਾਲੀਆਂ ਨੇ, ਜਿੱਥੇ ਰਾਜਵੀਰ ਜਵੰਦਾ ਦਾ ਨਿੱਕਾ ਲਾਡਲਾ ਪੁੱਤ ਜਿਹੜਾ ਏ ਉਦਾਸ ਨਜ਼ਰ ਆ ਰਿਹਾ ਏ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰਾਜਵੀਰ ਜਵੰਦਾ ਦੇ ਪਤਨੀ ਜਿਹੜੇ ਨੇ ਉਹ ਵੀ ਧਾਹਾਂ ਮਾਰ ਰੋ ਰਹੇ ਨੇ।